ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਸੋ ਅੱਜ ਦੇ ਵਿਸ਼ੇ ਵਿੱਚ ਗੱਲ ਕਰਾਂਗੇ ਕਿ ਤੁਹਾਡੇ ਨਾਲ ਜੋ ਸ਼ਕਤੀ ਚੱਲ ਰਹੀ ਆ, ਉਹਨੂੰ ਕੋਈ ਕਿਵੇਂ ਖੋ ਸਕਦਾ ਆ ਤੇ ਕਿੱਦਾਂ ਧਿਆਨ ਰੱਖਣਾ ਆ ਕਿ ਕੋਈ ਸਾਡੇ ਤੋਂ ਸਾਡੇ ਗੁਰੂ ਨੂੰ, ਪੀਰ ਨੂੰ ਵੱਖ ਨਾ ਕਰ ਸਕੇ। ਸੋ ਇੱਥੇ ਅਸੀਂ ਕਿਵੇਂ ਆਪਣੇ ਆਪ ਦਾ ਬਚਾਅ ਕਰਨਾ ਹੈ, ਇਹਦੇ ਬਾਰੇ ਗੱਲ ਕਰਾਂਗੇ। ਸੋ ਇਹ ਸਭ ਕੁਝ ਹੋ ਕਿਵੇਂ ਸਕਦਾ ਹੈ, ਕਿਵੇਂ ਕੋਈ ਤੁਹਾਡੇ ਤੋਂ ਦੂਰ ਤੁਹਾਡੇ ਫਰਿਸ਼ਤੇ ਨੂੰ ਕਰ ਸਕਦਾ ਹੈ, ਇਹਦੇ ਵਿੱਚ ਆਪਾਂ ਅੱਜ ਗੱਲ ਕਰਨ ਵਾਲੇ ਹਾਂ ਜੀ ਵੀਡੀਓ ਰਾਹੀਂ। ਸੋ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ, ਸਮਝਣਾ, ਅਮਲ ਜ਼ਰੂਰ ਕਰਨਾ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ ਜੀ। ਵੀਡੀਓ ਨੂੰ ਪਲੀਜ਼ ਪੂਰੀ ਸੁਣਿਆ ਕਰੋ ਤਾਂ ਕਿ ਗੱਲ ਸਾਰੀ ਸਮਝ ਵਿੱਚ ਆ ਸਕੇ, ਕਿਉਂਕਿ ਹਰ ਇੱਕ ਗੱਲ ਦਾ ਮਤਲਬ ਅਸੀਂ ਸਹੀ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰੀਦੀ ਹੈ ਜੀ। ਸੋ ਇਸ ਕਰਕੇ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਸੁਣਿਆ ਜਾਵੇ ਤੇ ਬਾਕੀ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਜ਼ਰੂਰ ਲਿਖਣਾ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਹਰ ਰੋਜ਼ ਸੁਣ ਪਾਓ। ਸੋ ਬਾਕੀ ਪਹਿਲਾਂ ਤਾਂ ਆਪ ਸਭ ਰੂਹਾਂ ਨੂੰ ਅੱਜ ਦਾ ਵੀਰਵਾਰ ਮੁਬਾਰਕ ਹੋਵੇ ਜੀ। ਸੋ ਉਮੀਦ ਕਰਦੇ ਹਾਂ ਕਿ ਬਹੁਤ ਰੂਹਾਂ ਨੇ ਅੱਜ ਮਨ ਲਗਾ ਕੇ ਸੇਵਾ ਵੀ ਕੀਤੀ ਹੋਵੇਗੀ, ਚਿਰਾਗ ਵੀ ਰੋਸ਼ਨ ਕੀਤੇ ਹੋਣਗੇ ਤੇ ਕੁਝ ਨਾ ਕੁਝ ਸੰਕੇਤ ਵੀ ਜ਼ਰੂਰ ਮਿਲੇ ਹੋਣਗੇ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ ਜੀ। ਇੱਥੇ ਪਹਿਲਾ ਜੋ ਕਮੈਂਟ ਹੈ, ਲਿਖਦੇ ਨੇ ਕਿ ਦੀਦੀ ਜੀ, ਮੇਰਾ ਨਾਮ ਬਲਜੀਤ ਕੌਰ ਹੈ। ਸੋ ਇਹ ਲਿਖਦੇ ਨੇ ਕਿ ਦੀਦੀ ਜੀ, ਜਦੋਂ ਅਸੀਂ ਪੀਰ ਬਾਬਾ ਜੀ ਦਾ ਨਾਮ ਲੈਂਦੇ ਹਾਂ ਤੇ ਇਵੇਂ ਲੱਗਦਾ ਜਿਵੇਂ ਕੋਈ ਮੈਨੂੰ ਕੁਛ ਖਿਲਾ ਰਿਹਾ ਹੈ ਜਾਂ ਪੀਰ ਜਾਂ ਕੋਈ ਹੋਰ ਕੁਛ ਪਿਲਾਉਂਦਾ ਹੈ, ਕੁਛ ਖਿਲਾਉਂਦਾ ਹੈ। ਕਹਿੰਦੇ ਕਿ ਇਹਦਾ ਕੀ ਮਤਲਬ ਹੈ? ਸੋ ਆਪਾਂ ਅੱਜ ਇਹਦੇ ਬਾਰੇ ਪਹਿਲਾਂ ਗੱਲ ਕਰੀਏ ਜੀ। ਸੋ ਦੇਖੋ ਜੀ, ਜੇ ਤੇ ਤੁਸੀਂ ਬੰਦਗੀ ਕਰਦੇ ਹੋ, ਨਾਮ ਲੈਂਦੇ ਵਕਤ ਤੁਹਾਨੂੰ ਇਵੇਂ ਕੁਛ ਮਹਿਸੂਸ ਵੀ ਹੁੰਦਾ ਹੈ, ਤੇ ਇੱਥੇ ਇੱਕ ਹੀ ਗੱਲ ਕਵਾਂਗੇ ਕਿ ਇਹਨਾਂ ਗੱਲਾਂ ਨੂੰ ਗੁਪਤ ਰੱਖਿਆ ਕਰੋ। ਸੋ ਰੌਲਾ ਕਦੇ ਵੀ ਨਾ ਪਾਓ ਜੀ। ਸੋ ਪੀਰਾਂ ਦੀ ਕਿਰਪਾ ਬਾਰੇ ਜਦੋਂ ਰੌਲਾ ਪਾ ਦਿੰਦੇ ਹਾਂ ਅਸੀਂ, ਤੇ ਉੱਥੇ ਹੀ ਅਸੀਂ ਸਾਰੀ ਕਹਾਣੀ ਕੰਮ ਖਰਾਬ ਕਰ ਲੈਂਦੇ ਹਾਂ। ਸੋ ਇਸ ਕਰਕੇ ਧਿਆਨ ਰੱਖਿਆ ਜਾਵੇ ਕਿ ਜਦੋਂ ਵੀ ਪੀਰੋ ਮੁਰਸ਼ਿਦ ਤੁਹਾਨੂੰ ਕੁਝ ਵੀ ਦਿਖਾਉਂਦੇ ਨੇ, ਤੁਸੀਂ ਬੰਦਗੀ ਕਰਦੇ ਹੋ, ਬੰਦਗੀ ਸਮੇਂ ਤੁਹਾਨੂੰ ਕੁਛ ਨਜ਼ਰ ਆ ਰਿਹਾ, ਤੇ ਉਸ ਵਕਤ ਇਹਨਾਂ ਗੱਲਾਂ 'ਤੇ ਅਮਲ ਕਰਨਾ ਜ਼ਰੂਰੀ ਹੈ। ਜੇਕਰ ਜ਼ਿੰਦਗੀ 'ਚ ਕੁਝ ਹੋਰ ਜ਼ਿਆਦਾ ਵਧੀਆ ਦੇਖਣਾ ਚਾਹੁੰਦੇ ਹੋ, ਮਾਲਕ ਦੀ ਕਿਰਪਾ ਨੂੰ ਪਾਉਣਾ ਚਾਹੁੰਦੇ ਹੋ, ਤਾਂ ਉੱਥੇ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਜਾਵੇ ਕਿ ਇਹ ਗੱਲਾਂ ਦਾ ਰੌਲਾ ਨਾ ਪਾਇਆ ਜਾਵੇ ਕਿ ਪੀਰਾਂ ਦੀ ਕਿਰਪਾ ਹੈ, ਉਹ ਸਾਡੇ ਨਾਲ ਕੋਈ ਗੱਲਬਾਤ ਕਰ ਰਹੇ ਆ, ਸਾਨੂੰ ਕੁਛ ਦੇ ਰਹੇ ਆ। ਸੋ ਗੁਪਤ ਰੱਖਣ 'ਚ ਹੀ ਭਲਾਈ ਹੈ ਜੀ। ਸੋ ਹੁਣ ਆਪਾਂ ਨਾਲ ਹੀ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਲੋਕ ਮੈਨੂੰ ਬਹੁਤ ਟਿੱਚਰਾਂ ਕਰਦੇ ਨੇ, ਬਹੁਤ ਕੁਝ ਕਹਿੰਦੇ ਨੇ ਕਿ ਉੱਥੇ ਤੁਸੀਂ ਮੱਥੇ ਟੇਕਦੇ, ਤੁਹਾਨੂੰ ਕੀ ਮਿਲਿਆ? ਸੋ ਕਹਿੰਦੇ ਕਿ ਉਹਨਾਂ ਨੂੰ ਕੀ ਪਤਾ ਕਿ ਸਾਡੇ ਦਿਲ ਨੂੰ ਮੱਥਾ ਟੇਕ ਕੇ ਕਿੰਨਾ ਸਕੂਨ ਮਿਲਦਾ ਹੈ। ਸੋ ਇਹੀ ਤਾਂ ਗੱਲ ਹੁੰਦੀ ਆ। ਸੋ ਦੁਨੀਆ ਚਾਹੇ ਲੱਖ ਜ਼ੋਰ ਲਾ ਲਵੇ, ਚਾਹੇ ਰਿਸ਼ਤੇ ਨਾਤੇ ਲੱਖ ਜ਼ੋਰ ਲਾ ਲੈਣ ਕਿ ਇਹ ਇੱਥੋਂ ਭਟਕ ਜਾਵੇ, ਅਸੀਂ ਇਹਨੂੰ ਪਰੇਸ਼ਾਨ ਕਰੀਏ, ਇਹ ਆਪਣੇ ਆਪ ਪਰੇਸ਼ਾਨ ਹੋ ਕੇ ਪਿਛਾਂਹ ਹਟ ਜਾਵੇ, ਪਰ ਜਿਹੜੀ ਰੂਹ ਹੀ ਮਾਲਕ ਨਾਲ ਅੰਦਰੋਂ ਜੁੜ ਗਈ ਆ ਤੇ ਉੱਥੇ ਫਿਰ ਕਿਵੇਂ ਕੋਈ ਕਿਸੇ ਨੂੰ ਤੋੜ ਸਕਦਾ ਹੈ? ਧਾਰਮਿਕ ਥਾਂ ਤੋਂ ਰੋਕਿਆ ਜਾ ਸਕਦਾ ਹੈ ਕਿਸੇ ਨੂੰ ਜਾਣ ਤੋਂ, ਪਰ ਜਦ ਮਨ ਉਹ ਪਰਮਾਤਮਾ ਨਾਲ ਮਿਲ ਜਾਂਦਾ, ਮਨ ਨੂੰ ਸਕੂਨ ਮਿਲਦਾ, ਮਨ ਵਿੱਚ ਹੀ ਦਰਸ਼ਨ ਦੀਦਾਰ ਹੋ ਰਹੇ ਆ, ਤਾਂ ਫਿਰ ਕੋਈ ਫਾਇਦਾ ਹੀ ਨਹੀਂ ਲੋਕਾਂ ਦੀਆਂ ਗੱਲਾਂ ਦਾ ਮਨ ਨੂੰ ਲਗਾਉਣ ਦਾ, ਕਿਉਂਕਿ ਮਨ 'ਤੇ ਲੱਗਣੀਆਂ ਨਹੀਂ। ਮਨ ਨੂੰ ਤਾਂ ਇੱਕ ਭਾ ਗਿਆ ਹੈ ਅਤੇ ਮਨ ਦਾ ਉਹਦੇ ਨਾਲ ਹੀ ਮਿਲਾਪ ਹੋ ਗਿਆ ਆ ਅਤੇ ਹੁਣ ਮਨ ਨੂੰ ਸਕੂਨ ਮਿਲ ਰਿਹਾ ਆ ਉਹਦੀ ਬੰਦਗੀ ਕਰਕੇ, ਨਾਮ ਲੈ ਕੇ, ਤਾਂ ਫਿਰ ਲੋਕਾਂ ਦੀਆਂ ਗੱਲਾਂ ਦਾ ਕੋਈ ਫਰਕ ਨਹੀਂ ਪੈਂਦਾ। ਸੋ ਮਨ ਵਿੱਚ ਜਦੋਂ ਪਰਮਾਤਮਾ ਬੈਠ ਜਾਂਦਾ, ਅਸੀਂ ਉਹਨੂੰ ਜਗਾ ਲੈਂਦੇ ਹਾਂ, ਵਿਸ਼ਵਾਸ ਉਹਦੇ 'ਤੇ ਬਣਾ ਲੈਂਦੇ ਹਾਂ। ਜਦੋਂ ਸਾਡੇ ਕੰਮ ਬਣਦੇ ਨੇ, ਸਾਨੂੰ ਮੁਸ਼ਕਲਾਂ 'ਚੋਂ ਮਾਲਕ ਦਿਖਾਲ ਕੇ ਸਭ ਕੁਛ ਫੇਰ ਕੱਢਦਾ ਹੈ, ਤਾਂ ਫਿਰ ਲੋਕਾਂ ਦੀਆਂ ਗੱਲਾਂ ਦਾ ਅਸਰ ਕਦੇ ਵੀ ਸਿਹਤ 'ਤੇ, ਉਹਨਾਂ ਰੂਹਾਂ 'ਤੇ ਹੁੰਦਾ ਹੀ ਨਹੀਂ ਜਿਹੜੀਆਂ ਰੂਹਾਂ ਪੱਕੀਆਂ ਪੀਰ ਦੀਆਂ ਹੋ ਜਾਂਦੀਆਂ ਹੈ ਜੀ। ਸੋ ਇਹ ਲੋਕ ਬੋਲਦੇ ਰਹਿਣਗੇ, ਪਰ ਇਹ ਕਹਾਣੀ ਇਵੇਂ ਹੀ ਚੱਲਦੀ ਰਹੇਗੀ। ਸੋ ਸੇਵਾ ਸਿਮਰਨ ਵੱਧ ਚੜ੍ਹ ਕੇ ਕਰੋ। ਜਿੰਨੀ ਕੋਈ ਕੋਸ਼ਿਸ਼ ਕਰਦਾ ਹੈ ਤੁਹਾਨੂੰ ਤੋੜਨ ਦੀ, ਉਨੀ ਤੁਸੀਂ ਹੱਦੋਂ ਵੱਧ ਕੋਸ਼ਿਸ਼ ਕਰੋ ਆਪਣੇ ਮੁਰਸ਼ਿਦ ਦੇ ਔਰ ਵੀ ਜ਼ਿਆਦਾ ਕਰੀਬ ਜਾਣ ਦੀ, ਸੋ ਔਰ ਜ਼ਿਆਦਾ ਬੰਦਗੀ ਕਰਨ ਦੀ। ਸੋ ਫਿਰ ਦੇਖੋਗੇ ਕਿ ਉਹੀ ਲੋਕ ਹੋਣਗੇ, ਉਹੀ ਦਿਨ ਹੋਣਗੇ, ਪਰ ਰੰਗ ਢੰਗ ਉਹ ਇਨਸਾਨ ਦੇ ਬਦਲ ਜਾਣਗੇ ਜਿਹੜਾ ਇੱਕ ਦਾ ਹੋ ਕੇ ਬੈਠ ਜਾਂਦਾ, ਤਾਂ ਫਿਰ ਉਹ ਲੋਕਾਂ ਦੇ ਹੱਥ ਪਛਤਾਵਾ ਰਹਿ ਜਾਂਦਾ, ਹੋਰ ਕੁਛ ਨਹੀਂ ਰਹਿ ਜਾਂਦਾ ਜੀ। ਸੋ ਮਾਲਕ ਦਾ ਜਦੋਂ ਰੰਗ ਚੜ੍ਹਦਾ ਹੈ, ਜਦੋਂ ਉਹਦੀ ਕਿਰਪਾ ਹੁੰਦੀ ਹੈ, ਸੋ ਜਦੋਂ ਦਿਨ ਬਦਲਦਾ ਹੈ ਇਨਸਾਨ ਦੇ, ਅਤੇ ਫਿਰ ਇਹੀ ਲੋਕ ਦੇਖ ਦੇਖ ਹੈਰਾਨ ਹੁੰਦੇ ਨੇ। ਇਹੀ ਲੋਕ ਫਿਰ ਆਖਿਰਕਾਰ ਇਹ ਗੱਲ ਕਹਿੰਦੇ ਨੇ ਕਿ ਇਹਨਾਂ ਨੇ ਸੇਵਾ ਕੀਤੀ ਆ ਅਤੇ ਮਾਲਕ ਨੇ ਇਹਨਾਂ ਨੂੰ ਦਿੱਤਾ ਵੀ ਬਹੁਤ ਕੁਛ ਆ। ਸੋ ਉਹ ਮਾਲਕ ਦਾ ਫਰਜ਼ ਹੈ ਸਾਡੀ ਰੱਖਿਆ ਕਰਨਾ, ਸਾਡਾ ਫਰਜ਼ ਹੈ ਉਹਦੀ ਸੇਵਾ ਕਰਨੀ। ਸੋ ਅਸੀਂ ਤਾਂ ਆਪਣਾ ਕਰਮ ਕਰਦੇ ਜਾਣਾ ਅਤੇ ਉਹ ਮਾਲਕ ਨੇ ਰੱਖਿਆ ਕਰਦੇ ਜਾਣਾ ਆ, ਅਤੇ ਲੋਕਾਂ ਦੇ ਮੂੰਹ ਬੰਦ ਉਹ ਪਰਮਾਤਮਾ ਸਮਾਂ ਆਉਣ 'ਤੇ ਆਪ ਹੀ ਬੰਦ ਕਰ ਦਿੰਦਾ। ਬਸ ਸਿਦਕ ਬਣਾ ਕੇ ਰੱਖੋ, ਇੱਕ ਦਰ ਦੇ ਹੋ ਕੇ ਬੈਠ ਜਾਵੋ, ਖੈਰ ਇੱਕ ਨਾ ਇੱਕ ਦਿਨ ਝੋਲੀ ਵਿੱਚ ਪੈ ਹੀ ਜਾਂਦੀ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਵੀ ਇੱਥੇ ਰੂਹਾਂ ਦਾ ਕਰਦੇ ਹਾਂ ਜਿਹੜੀਆਂ ਹਰ ਰੋਜ਼ ਸਮਾਂ ਕੱਢ ਕੇ ਵੀਡੀਓ ਨੂੰ ਸੁਣਦੀਆਂ ਆ ਅਤੇ ਬਹੁਤ ਪਿਆਰੇ ਕਮੈਂਟ ਕਰਦੀਆਂ। ਪਰਮਾਤਮਾ ਹਮੇਸ਼ਾ ਹੀ ਆਪ ਸਭ ਰੂਹਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੇਰੇ ਹਸਬੈਂਡ ਦੀ ਕਹਿੰਦੇ ਡੈਥ ਹੋ ਗਈ ਆ ਅਤੇ ਹੁਣ ਅਸੀਂ ਚਿਰਾਗ ਰੌਸ਼ਨ ਕਰਦੇ ਹਾਂ, ਸੋ ਹੁਣ ਮੈਨੂੰ ਦੱਸੋ ਇਹਦੇ ਬਾਰੇ। ਸੋ ਦੇਖੋ ਜੀ, ਜੋ ਕਰਮ ਉਹ ਕਰਦੇ ਗਏ ਨੇ, ਉਹ ਕਰਮ ਕਰਨਾ ਹੀ ਪੈਣਾ ਆ, ਚਿਰਾਗ ਤਾਂ ਬੰਦ ਹੋਣੇ ਨਹੀਂ। ਸੋ ਕਈ ਰੂਹਾਂ ਇਹ ਗਲਤੀ ਕਰ ਲੈਂਦੀਆਂ ਹੈ ਕਿ ਸੇਵਾ ਬੰਦ ਕਰ ਦਿੰਦੇ ਆ, ਪਰ ਨੁਕਸਾਨ ਜ਼ਿਆਦਾ ਹੁੰਦਾ ਹੈ। ਇਸ ਕਰਕੇ ਜੋ ਕਰਮ ਕਰ ਰਹੇ ਸੀ ਉਹੀ ਕਰਮ ਕਰੋ, ਕਿਉਂਕਿ ਜਿਸ ਦਿਨ ਸਮਾਂ ਆ ਜਾਂਦਾ ਉਸ ਦਿਨ ਇੱਥੋਂ ਜਾਣਾ ਪੈਂਦਾ। ਸੋ ਜਾਣ ਲਈ ਕੁਝ ਸਮਾਨ ਇਕੱਠਾ ਜ਼ਰੂਰ ਕਰ ਲੈਣਾ ਚਾਹੀਦਾ। ਸਮਾਨ ਇਹੀ ਹੈ ਸੇਵਾ ਸਿਮਰਨ। ਸੋ ਆਖਰਕਾਰ ਇਹ ਸਰੀਰ ਨੇ ਇੱਕ ਦਿਨ ਢਹਿਣਾ ਹੀ ਢਹਿਣਾ ਹੈ। ਸੱਚਾਈ ਆ, ਮਰਨਾ ਸੱਚ ਹੈ, ਬਾਕੀ ਸਭ ਕੁਛ ਝੂਠ ਹੈ ਜੀ। ਸੋ ਸੇਵਾ ਸਿਮਰਨ ਦੇ ਸਿਰ 'ਤੇ ਹੀ ਅਸੀਂ ਪਾਰ ਲੱਗ ਸਕਦੇ ਹਾਂ, ਮੁਕਤ ਹੋ ਸਕਦੇ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਨਾ ਇਗਨੋਰ ਕੀਤਾ ਜਾਵੇ ਅਤੇ ਆਪਣਾ ਕਰਮ ਪਹਿਲਾਂ ਵਾਂਗ ਕੀਤਾ ਜਾਵੇ ਜੀ। ਸੋ ਮਾਲਕ ਦੇ ਭਾਣੇ ਨੂੰ ਮੰਨ ਲੈਣਾ ਚਾਹੀਦਾ ਹੈ। ਸੋ ਹੁਣ ਆਪਾਂ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਤੁਹਾਡੇ ਤੋਂ ਤੁਹਾਡੀ ਸ਼ਕਤੀ, ਤੁਹਾਡੇ ਪੀਰ ਕਿਵੇਂ ਕੋਈ ਲੈ ਸਕਦਾ ਹੈ, ਇੱਥੇ ਤੁਹਾਡੀ ਹੀ ਇੱਕ ਗਲਤੀ ਦੀ ਵਜ੍ਹਾ ਨਾਲ। ਸੋ ਗਲਤੀ ਕੀ ਹੈ ਉਹ ਵੀ ਸਾਂਝੀ ਕਰ ਦਿੰਦੇ ਹਾਂ, ਸੁਣ ਲਓ ਜੀ।
ਸੋ ਪਹਿਲਾਂ ਤਾਂ ਇੱਥੇ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਜਦੋਂ ਵੀ ਸੇਵਾ ਵੱਲ ਤੁਰਨਾ ਹੈ, ਸੋ ਪੀਰ ਫਕੀਰ ਨੂੰ ਫੜਨਾ ਹੈ, ਗੁਰੂਆਂ ਦੀ ਸੇਵਾ ਕਰ ਰਹੇ ਹੋ, ਸਿਮਰਨ ਕਰ ਰਹੇ ਹੋ,
ਤਾਂ ਮੂੰਹ 'ਚੋਂ ਬਚਨ ਜੋ ਕਰਨਾ ਹੈ ਉਸ ਬੜਾ ਹੀ ਸੋਚ ਸਮਝ ਕੇ ਕਰਨਾ। ਕਹਿੰਦੇ ਸੇਵਾ ਜੇ ਕਰਨੀ ਔਖੀ ਆ ਤਾਂ ਸੰਭਾਲਣੀ ਉਦੋਂ ਵੀ ਔਖੀ ਹੁੰਦੀ ਆ। ਸੋ ਸੇਵਾ ਕਰਨ ਨੂੰ ਬਹੁਤ ਸਮਾਂ ਲੱਗਦਾ, ਪਰ ਸੇਵਾ ਨੂੰ ਗਵਾਉਣ ਲਈ ਬਸ ਇੱਕ ਸੈਕਿੰਡ ਦਾ ਕੰਮ ਹੈ। ਸੋ ਜਿੱਥੇ ਕਿ ਸਾਨੂੰ ਸੋਝੀ ਦੀ ਜ਼ਰੂਰਤ ਹੈ। ਸੋ ਸੋਝੀ ਦੇ ਨਾਲ ਕਿਵੇਂ ਚੱਲਣਾ ਹੈ, ਸੰਭਾਲਣੀ ਕਿਵੇਂ ਹੈ ਜੀ। ਸੋ ਜਦੋਂ ਵੀ ਸੇਵਾ ਵੱਲ ਤੁਰਨਾ ਹੈ, ਬੰਦਗੀ ਕਰਨੀ ਆ, ਕਦੇ ਵੀ ਇਹ ਨਹੀਂ ਸੋਚਣਾ ਕਿ ਅਸੀਂ ਇੰਨੀ ਬੰਦਗੀ ਤਾਂ ਕਰਦੇ ਨਹੀਂ, ਸਿਰਫ ਧੂਫ ਬੱਤੀ ਹੀ ਕਰਦੇ ਹਾਂ, ਇਹਦੇ ਨਾਲ ਕੀ ਹੋਵੇਗਾ। ਸੋ ਜਿਸ ਦਿਨ ਤੋਂ ਤੁਸੀਂ ਇੱਕ ਫੱਕਰ ਦਾ ਲੜ ਫੜ ਲਿਆ, ਉਹ ਪਹਿਰਾ ਤੁਹਾਡੇ ਨਾਲ ਤੁਰ ਪਵੇਗਾ, ਭਲੇ ਤੁਹਾਨੂੰ ਮਹਿਸੂਸ ਨਹੀਂ ਹੋ ਰਿਹਾ। ਸੋ ਉਸ ਦਿਨ ਤੋਂ ਉਹ ਪੀਰ ਨਾਲ ਤੁਰ ਪੈਂਦੇ ਨੇ ਜਿਸ ਦਿਨ ਅਸੀਂ ਇਹ ਕਦਮ ਚੱਕ ਲੈਂਦੇ ਹਾਂ। ਅਤੇ ਹੁਣ ਕਦੇ ਮਨ 'ਚ ਭੁਲੇਖਾ ਨਹੀਂ ਰੱਖਣਾ ਕਿ ਸਾਡੀ ਤਾਂ ਸੇਵਾ ਬਹੁਤ ਥੋੜ੍ਹੀ ਆ, ਅਸੀਂ ਇੰਨੀ ਕਰਦੇ ਨੇ, ਸਾਡੇ ਕੋਲ ਕੀ ਆ। ਕਦੇ ਇਹ ਤਾਂ ਕਹਿਣਾ ਹੀ ਨਹੀਂ ਕਿ ਸਾਡੇ ਕੋਲ ਕੁਛ ਵੀ ਨਹੀਂ। ਜੇਕਰ ਕੋਈ ਤੁਹਾਨੂੰ ਮੂਹਰਿਓਂ ਸਵਾਲ ਕਰ ਰਿਹਾ ਆ ਕਿ ਤੁਸੀਂ ਤਾਂ ਬੜੀ ਸੇਵਾ ਕਰਦੇ ਆ, ਕਦੇ ਇਹ ਨਹੀਂ ਕਹਿਣਾ ਕਿ ਮੇਰੇ ਕੋਲ ਕੁਛ ਨਹੀਂ, ਜੋ ਹੈਗਾ ਲੈ ਤੂੰ ਲੈ ਲਾ, ਤੂੰ ਕਰ ਲਾ, ਤੂੰ ਕਰਕੇ ਦੇਖ ਲਾ। ਸੋ ਇਹ ਗੱਲਾਂ ਮੂੰਹ 'ਚੋਂ ਕਦੇ ਨਹੀਂ ਕਹਿਣੀਆਂ। ਸੋ ਇੱਕ ਹੁੰਦਾ ਆਮ ਇਨਸਾਨ ਜਿਹੜਾ ਇਹੋ ਜਿਹੇ ਸਵਾਲ ਜਵਾਬ ਕਰਦਾ ਰਹਿੰਦਾ ਹੈ, ਉਹਨਾਂ ਦਾ ਸਿਹਤ 'ਤੇ ਕੋਈ ਅਸਰ ਨਹੀਂ ਪੈਂਦਾ। ਇੱਕ ਇਨਸਾਨ ਇਹੋ ਜਿਹਾ ਹੁੰਦਾ ਜਿਹਨੇ ਕਿਸੇ ਤੋਂ ਪੁੱਛਿਆ ਹੁੰਦਾ ਆ, ਜ਼ਿਆਦਾ ਤੱਕ ਤਾਂ ਘਰ ਦਾ ਹੀ ਕਹਿੰਦੇ ਘਰ ਦੇ ਨੂੰ ਮਾਰਦਾ ਆ। ਸੋ ਕਿਸੇ ਤੋਂ ਪੁੱਛ ਕੇ ਆਉਂਦੇ ਨੇ, ਬਚਨ ਕਰਾ ਕੇ ਆਉਂਦੇ ਨੇ, ਅਤੇ ਮੂਹਰਲਾ ਜੋ ਬਚਨ ਕਰਵਾਉਣ ਵਾਲਾ ਹੈ, ਵਿੱਚ ਵਿਚੋਲਾ ਬਣਿਆ ਹੈ, ਉਹ ਵੀ ਕਿਸੇ ਦੀ ਸੇਵਾ ਕਰ ਰਿਹਾ ਆ, ਉਹਨੇ ਵਿੱਚ ਪੈ ਕੇ ਕੰਮ ਕਰਾ ਦੇਣਾ। ਉਹਨੇ ਇਹ ਕਹਿ ਦੇਣਾ ਕਿ ਮੈਂ ਆਪਣੇ ਵੱਲੋਂ ਫਰਿਆਦ ਕਰ ਦਿੱਤੀ ਆ ਅਤੇ ਤੁਸੀਂ ਉਹ ਇਨਸਾਨ ਦੇ ਮੂੰਹ 'ਚੋਂ ਬਚਨ ਲੈ ਲਵੋ। ਸੋ ਤੁਹਾਨੂੰ ਨਹੀਂ ਪਤਾ ਚੱਲੇਗਾ ਹਾਸੇ ਹਾਸੇ 'ਚ ਤੁਹਾਡੇ ਤੋਂ ਕੋਈ ਕੀ ਖੋਹ ਕੇ ਲੈ ਚੱਲਾ ਆ। ਸੋ ਇਸ ਕਰਕੇ ਜਦੋਂ ਕੋਈ ਵਿੱਚ ਵਿਚੋਲਾ ਪਾ ਕੇ ਕਿਸੇ ਦੇ ਮੂੰਹ 'ਚੋਂ ਬਚਨ ਕਰਾਉਂਦਾ ਆ ਤਾਂ ਉਹ ਬਚਨ ਅਟੱਲ ਹੁੰਦੇ ਨੇ। ਅਤੇ ਜਿਹੜੇ ਆਮ ਆਪਾਂ ਇੱਕ ਦੂਸਰੇ ਨੂੰ ਆਮ ਗੱਲਾਂ ਕਰਦੇ ਰਹਿੰਦੇ, ਉਹਨਾਂ ਦਾ ਸਿਹਤ 'ਤੇ ਅਸਰ ਨਹੀਂ ਪੈਂਦਾ।
ਅਸਰ ਉਦੋਂ ਪੈਂਦਾ ਹੈ ਜਦੋਂ ਮੂਹਰਿਓਂ ਕੁਛ ਇਹੋ ਜਿਹਾ ਕੰਮ ਕੀਤਾ ਹੋਵੇ। ਸੋ ਇਸ ਕਰਕੇ ਮੂੰਹ 'ਚੋਂ ਬਚਨ ਕਰਨੇ, ਸੋਝੀ ਨਾ ਕਰਨੇ, ਕਦੇ ਇਹ ਨਹੀਂ ਕਹਿਣਾ ਹੈ ਕਿ ਲੈ ਜੋ ਮੇਰੇ ਤੋਂ ਤੂੰ ਲੈ ਲਾ ਜਾਂ ਤੂੰ ਕਰਕੇ ਦੇਖ ਲਾ ਸੇਵਾ, ਸਾਡੇ ਕੋਲ ਕੁਛ ਨਹੀਂ। ਇਹ ਕਹਿਣਾ ਹੀ ਨਹੀਂ, ਚੁੱਪ ਕਰਕੇ ਆਪਣੀ ਸੇਵਾ 'ਚ ਮਸਤ ਰਹੋ ਅਤੇ ਸੋਝੀ ਦੇ ਨਾਲ ਜ਼ੁਬਾਨ 'ਚੋਂ ਬਚਨ ਕਰਨੇ ਜਦੋਂ ਵੀ ਕਰਨੇ ਆ। ਬਾਕੀ ਕਈ ਵਾਰੀ ਸਮਾਂ ਹੀ ਐਸਾ ਹੁੰਦਾ ਆ ਕਿ ਮਾਲਕ ਬਹੁਤ ਨਜ਼ਦੀਕ ਬੈਠਾ ਹੁੰਦਾ, ਕੋਈ ਟਾਈਮ ਹੁੰਦਾ ਹੈ ਅਤੇ ਅਸੀਂ ਮੂੰਹ 'ਚੋਂ ਇਹੋ ਜਿਹੇ ਜਦੋਂ ਬਚਨ ਕਰ ਦਿੰਦੇ ਹਾਂ ਤਾਂ ਉਦੋਂ ਵੀ ਆਪਣਾ ਨੁਕਸਾਨ ਕਰ ਲੈਂਦੇ। ਸੋ ਇਸ ਕਰਕੇ ਜਦੋਂ ਵੀ ਕੋਈ ਕਿਤੇ ਮਾਲਕ ਦੀ ਗੱਲ ਚੱਲਦੀ ਆ, ਉੱਥੇ ਸੋਝੀ ਦੇ ਨਾਲ ਬੋਲਣਾ ਹੈ, ਤਤਕਾ ਦੇ ਵਿੱਚ ਕੋਈ ਫੈਸਲਾ ਨਹੀਂ ਲੈਣਾ, ਸੋਚ ਸਮਝ ਕੇ ਕਦਮ ਚੱਕਣੇ ਆ ਜੀ, ਤਾਂ ਕਿ ਜ਼ਿੰਦਗੀ ਵਿੱਚ ਅੱਗੇ ਜਾ ਕੇ ਕੋਈ ਪਰੇਸ਼ਾਨੀ ਨਾ ਆਵੇ। ਸੋ ਤੁਹਾਡੇ ਤੋਂ ਤੁਹਾਡੀ ਤਾਕਤ ਕੋਈ ਵੀ ਖੋਹ ਸਕਦਾ ਸਿਰਫ ਤੁਹਾਡੇ ਤੋਂ ਇਹ ਗਲਤੀ ਕਰਵਾ ਕੇ। ਸੋ ਗਲਤੀ ਇਹ ਵਾਲੀ ਕਦੇ ਵੀ ਨਹੀਂ ਕਰਨੀ, ਸੋਝੀ ਦੇ ਨਾਲ ਚੱਲਣਾ ਹੈ। ਸੇਵਾ ਕਰਨੀ ਔਖੀ ਅਤੇ ਸੰਭਾਲਣੀ ਕਿਤੇ ਹੀ ਔਖੀ ਹੈ। ਸੋ ਇਸ ਕਰਕੇ ਸੋਚ ਸਮਝ ਕੇ ਕਦਮ ਆਪਣਾ ਚੱਕਣਾ ਹੈ ਜੀ, ਸੋਚ ਸਮਝ ਕੇ ਬੋਲਣਾ ਆ ਅਤੇ ਹਮੇਸ਼ਾ ਹੀ ਸੇਵਾ ਸਿਮਰਨ 'ਤੇ ਜ਼ੋਰ ਦਿਓ ਅਤੇ ਬਾਕੀ ਉਹ ਮਾਲਕ ਨਾਲ ਵਚਨ ਕਰਦੇ ਰਿਹਾ ਕਰੋ ਵੀ ਮਾਲਕਾ, ਜੇਕਰ ਕੋਈ ਚਲਾਕੀ ਨਾਲ ਸਾਡੇ ਤੋਂ ਬਚਨ ਲੈ ਰਿਹਾ ਆ ਅਤੇ ਤੂੰ ਰਖਵਾਲਾ ਆ ਸਾਡਾ, ਤੂੰ ਹੀ ਜਾਣਦਾ ਸਭ ਕੁਛ, ਅਤੇ ਉਹ ਬਚਨ ਝੂਠੇ ਹੋਣ, ਉਸ ਵਕਤ ਉਹ ਬਚਨ ਕਦੇ ਵੀ ਸੱਚਾ ਨਾ ਹੋਵੇ। ਸੋ ਜਦੋਂ ਅਸੀਂ ਅਰਦਾਸ ਬੇਨਤੀ ਹੀ ਢੰਗ ਨਾਲ ਆਪਣੇ ਪੀਰੋ ਮੁਰਸ਼ਿਦ ਅੱਗੇ ਬੈਠ ਕੇ ਕਰ ਲੈਂਦੇ ਹਾਂ ਤਾਂ ਉਹ ਜ਼ਰੂਰ ਪੁਕਾਰ ਨੂੰ ਸੁਣਦੇ ਨੇ। ਸੋ ਜਦੋਂ ਵੀ ਉਹਨਾਂ ਨਾਲ ਗੱਲ ਕਰਨੀ ਹੈ, ਸੋਚਿਆ ਕਰੋ ਕਿ ਉਹ ਕੋਲ ਬੈਠੇ ਹੋਏ ਨੇ, ਉਹ ਸਾਡੀਆਂ ਗੱਲਾਂ ਨੂੰ ਸੁਣ ਰਹੇ ਆ, ਤਾਂ ਫਿਰ ਉਹ ਮਾਲਕ ਜ਼ਰੂਰ ਸੁਣਦਾ ਹੈ ਜੀ। ਸੋ ਇਸ ਕਰਕੇ ਹਮੇਸ਼ਾ ਹੀ ਇਹਨਾਂ ਗੱਲਾਂ 'ਤੇ ਅਮਲ ਕਰਨਾ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।